ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਬੈੜ, ਚੰਗੇ ਸੀਮਨ ਡਿਟੇਲ ਵਾਲੀ, ਜਿਹਦਾ ਹਕੀਕਤ ਰੀਅਲ ਚੰਗਾ ਦੁੱਧ ਚੋਇਆ ਵਾ, ਘਰੇਲੂ ਬੈੜ ਆ ਵੀਰਾਂ ਦਾ, ਕੋਈ ਵਪਾਰ ਦਾ ਕੰਮ ਨਹੀਂ। ਮਿੰਟ ਸਿਰਫ ਚਾਰ ਹੋਇਆ ਸੂਈ ਨੂੰ, ਮੇਰੇ ਸਾਹਮਣੇ ਸੂਈ ਆ। ਸੋ ਇਹ ਹੈਗੇ for sale, rate detail information ਆਪਾਂ ਸਾਰੀ ਬਾਈ ਜੀ ਤੋਂ ਲੈਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਸਵੰਤ ਸਿੰਘ ਹੈ ਜੀ, ਪਿੰਡ ਜੌਨ ਵਾਲਾ,
ਜੀ। ਅੱਛਾ, ਪਿੰਡ ਜਿਉਣ ਵਾਲਾ, ਜ਼ਿਲ੍ਹਾ ਕਿਹੜਾ ਪੈ ਗਿਆ ਜੀ?
ਜ਼ਿਲ੍ਹਾ ਫਰੀਦਕੋਟ।
ਅੱਛਾ, ਜ਼ਿਲ੍ਹਾ ਪੈ ਗਿਆ ਫਰੀਦਕੋਟ ਆਪਣਾ ਪੈ ਗਿਆ ਇਹ ਸਮਾਲਸਰ, ਰੋਡੇ ਇਦਾਂ ਦੇ ਪਿੰਡ ਨਜ਼ਦੀਕ ਆ ਗਏ ਲੰਡੇ ਆਪਣੇ।
ਹਾਂਜੀ, ਪੰਜ ਗਰਾਈ ਨੇੜੇ ਆ।
ਜੀ, ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇਕਵੰਜਾ ਇਕਵੰਜਾ ਛੇ ਚੁਹੱਤਰ,
ਅਠਾਨਵੇਂ ਇੱਕ ਸੌ ਉਣੰਜਾ ਇਕਵੰਜਾ ਛੇ ਸੌ ਚੁਹੱਤਰ।
ਇਕਵੰਜਾ ਛੇ ਚੁਹੱਤਰ। ਹਾਂਜੀ।
ਅੰਕਲ, ਜਿਹੜੀ ਆਪਾਂ ਇਹ ਵੱਛੀ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਈ ਆ ਹੁਣੇ?
ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ, ਦੂਜਾ ਸੂਆ ਸੂਈ ਆ, ਸੂਈ ਦਾ ਮਿੰਟ ਪੰਜ ਹੀ ਹੋਇਆ ਹਨਾ?
ਹਾਂਜੀ ਹਾਂਜੀ, ਹੁਣੇ ਸੂਈ ਹੈ, ਛੇ ਦੰਦ ਹੈ।
ਠੀਕ ਹੈ। ਤੇ ਬਾ ਤੇ ਬਾਕੀ ਫਿਰ ਰੱਖੇ ਮੈਂ ਆਪਣਾ ਜਰਸੀਆਂ ਸਾਰੀਆਂ।
ਜਰਸੀਆਂ ਹੀ ਸਾਰੀਆਂ ਆਪਣੇ ਕੋਲੇ,
ਠੀਕ ਹੈ, ਤੇ ਆਪਣੀ ਘਰ ਦੀ ਤਿਆਰ ਕਰੀ ਵੀ ਆ?
ਘਰ ਦੀ ਘਰ ਦੀ।
ਅੱਛਾ, ਕਿਹੜੇ ਸੀਮਨ ਦੀ ਆ ਗਈ ਆਪਾਂ?
ਇਹ ਆਪ ਟਾਈਸਨ ਦੀ ਹੈ ਜੀ, ਤੇ ਇਹਦੇ ਪੰਜਾਹ ਜ਼ੀਰੋ ਵਾਟ ਕਨਵੈਨਸ਼ਨ ਲੱਗਾ ਸੀ ਤੇ ਬੱਚਾ ਦੇ ਗਈ।
ਅੱਛਾ ਅੱਛਾ, ਦੇ ਗਈ ਇਹ ਬੱਚਾ। ਇੱਕ ਗੱਲ ਹੋਰ ਆ, ਵਿਚਾਲੇ ਸੀਮਨ ਸੈਕਸ਼ਨ ਲੱਗਿਆ ਜਾਂ ਨੌਨ ਸੈਕਸ਼ਨ ਲੱਗਿਆ ਸੀ?
ਹਾਂਜੀ, ਨੌਨ ਸੈਕਸ਼ਨ।
ਅੱਛਾ, ਨੌਨ ਸੈਕਸ਼ਨ ਲੱਗਿਆ ਸੀਗਾ ਤੇ ਆਪ ਆ ਗਈ ਟੈਸ਼ਨ ਦੀ।
ਹਾਂਜੀ ਹਾਂਜੀ, ਟਾਈਸਨ ਦੀ।
ਜੀ, ਤੇ ਪਹਿਲੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਅੰਕਲ ਦਾ? ਕਿਉਂਕਿ ਦੇਖੋ, ਇੱਕ ਮਿੰਟ ਤੁਹਾਡੀ ਗੱਲ ਵਿਚਾਲਿਆ, ਕਿਉਂਕਿ ਅਸੀਂ ਡੇਲੀ ਵੀਡੀਓ ਕਰਦੇ ਆ ਜ਼ਿਆਦਾਤਰ ਵਪਾਰੀਆਂ ਦੀ।
ਪਹਿਲੇ ਸੂਏ। ਹਾਂਜੀ,
ਅਗਲਾ ਕਹਿੰਦਾ ਵਪਾਰੀ ਦੋ ਗੱਲਾਂ ਮਾਰ ਦਿੰਦਾ ਜੀ, ਗੱਪ ਮਾਰ ਦਿੰਦਾ, ਵੀ ਸਾਨੂੰ ਘਰੇਲੂ ਪਸ਼ੂ ਦਿਖਾਓ।
ਠੀਕ ਹੈ। ਹਾਂਜੀ,
ਤੁਹਾਡੀ ਹਕੀਕਤ ਹੈਗੀ ਆ ਚੋਈ ਵੀ ਇਹ, ਵੀ ਕਿੰਨਾ ਦੁੱਧ ਰੀਅਲ ਚੋਇਆ ਜਿਹੜਾ ਤੁਸੀਂ?
ਚੋਈ ਹੈ, ਚੋਈ। ਅਸੀਂ ਪੱਚੀ ਤੋਂ ਬਾਹਰ ਬਾਹਰ ਕੱਢਿਆ ਜੀ।
ਅੱਛਾ, ਨਾਗ ਆਪਣੇ ਇੰਨੇ ਮੰਨ ਕੇ ਚਲੋ ਵੀ ਤਿੰਨ ਚਾਰ, ਵੀ ਉਸ ਤਰ੍ਹਾਂ ਦੀ ਸੇਵਾ ਕਰਕੇ ਕੱਲੀ ਪ੍ਰੋਪਰ ਇਹਦੀ ਆਪਾਂ ਪੱਚੀ ਤੋਂ ਅਬੱਬ ਦੁੱਧ ਇਹਦਾ ਚੋਲਿਆ।
ਹਾਂਜੀ ਹਾਂਜੀ, ਪਹਿਲੇ ਸੂਏ ਪੱਚੀ ਤੋਂ ਬਾਹਰ ਚੱਲੀ।
ਜੀ, ਤੇ ਜਿਵੇਂ ਬੱਚੇ ਵੀਰ ਕਹਿੰਦੇ ਵੀ ਜਰਸੀ ਬਹੁਤ ਨਜ਼ਾਰਾ ਦਿੰਦੀ ਆਇਆ, ਸਵਾਦ ਫਿਰ ਰੱਖਣ ਦਾ ਜਮਾ।
ਮੈਂ ਕਹਿੰਦਾ ਜੀ ਫੈਟ ਫੂਡ ਬਹੁਤ ਵਧੀਆ, ਸਾਢੇ ਪੰਜ ਤੋਂ ਛੇ, ਸਵਾ ਛੇ ਇਸ ਤਰ੍ਹਾਂ ਇਹਦੀ ਫੈਟ ਰਹਿੰਦੀ ਹੈ।
ਅੱਛਾ, ਕਹਿਣ ਦਾ ਭਾਵ ਜਿਹੜੇ ਘਰੇ ਇਹ ਇੱਕ ਜਰਸੀ ਚਲੇਗੀ, ਨਾਲੇ ਤਾਂ ਗਾਹਾਂ ਅੱਗੇ ਬਰੀਡ ਤਿਆਰ ਕਰ ਦਿੰਦੀ ਆ ਤੇ ਨਾਲੇ ਫਿਰ ਦੁੱਧ ਦਹੀਂ ਲੱਸੀ ਵਾਲੇ ਤਾਂ ਨਜ਼ਾਰੇ ਬੰਨ ਦਿੰਦੀ ਆ।
ਹਾਂਜੀ, ਦੁੱਧ ਮੱਝ ਵਰਗਾ ਦੁੱਧ ਹੈ ਜੀ,
ਜੀ, ਤੇ ਹੁਣ ਸੂਈ ਆ ਦੂਜਾ ਸੂਆ, ਦੰਦੋਂ ਛੇ ਦੰਦ ਦਾ ਜੈਨੂਅਨ।
ਛੇ ਦੰਦ।
ਅੱਛਾ, ਜਿੰਨਾ ਇਹਨੂੰ ਬਾਡੀ weight, ਕੱਦ ਕਾਠ ਜਿੰਨਾ ਚਾਹੀਦਾ ਪ੍ਰੋਪਰ ਜਰਸੀ ਵਾਲਾ ਹੈਗਾਗਾ।
ਹਾਂਜੀ ਹਾਂਜੀ, ਪੂਰਾ ਬਿਲਕੁਲ ਓਕੇ ਹੈ।
ਤੇ ਇਹਦਾ ਫਿਰ ਆਪਾਂ ਰੇਟ ਕੀ ਕਰਾਂਗੇ ਜੀ?
ਰੇਟ ਇਹਦਾ ਇੱਕ ਲੱਖ ਪੈਂਹਠ ਹਜ਼ਾਰ।
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ, ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂਜੀ, ਕੋਈ ਮਾਣ ਤਾਣ ਕਰ ਦਾਂਗੇ ਜੀ ਆਏਗਾ।
ਜੀ, ਕਹਿੰਦਾ ਵਾ ਤੁਹਾਡਾ ਮਨ ਕੀ ਕਹਿੰਦਾ, ਤਜਰਬਾ ਐਤਕੀ ਵੀ ਦੁੱਧ ਕਿੰਨਾ ਹਾਈਐਸਟ ਦੇ ਦੂਗੀ ਇਹ?
ਇਹਨੂੰ ਘੱਟੋ ਘੱਟ ਵੀ ਅਠਾਈ ਕਿਲੋ ਦੁੱਧ ਦੇਣਾ ਚਾਹੀਦਾ।
ਅੱਛਾ, ਜਿਹਦਾ ਆਪਾਂ ਪੱਚੀ ਕਿਲੋ ਦੁੱਧ ਚੋਇਆ ਸੀ ਇਹਦਾ, ਉਦੋਂ ਰੁੱਤ ਕਿਹੜੀ ਚੋਇਆ ਸੀਗਾ?
ਹਾਂਜੀ, ਉਦੋਂ ਇਹ ਗਰਮੀ 'ਚ ਹੀ ਸੂਈ ਸੀਗੀ, ਗਰਮੀ ਖਤਮ ਹੋ ਰਹੀ ਸੀ ਉਦੋਂ।
ਅੱਛਾ, ਗਰਮੀ ਦੇ ਦਿਨਾਂ ਦੇ ਵਿੱਚ ਫੋਗ। ਅੱਛਾ, ਕਹਿੰਦਾ ਭਾ ਵੀ ਆਪਾਂ ਸਤੰਬਰ ਅਕਤੂਬਰ ਦੇ ਮਹੀਨੇ 'ਚ ਚੋਇਆ ਹੋਊ ਉਦੋਂ।
ਹਾਂਜੀ ਹਾਂਜੀ ਹਾਂਜੀ,
ਜੀ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਤਾ
ਤੇ ਚੋਣ ਚਵਾ ਬਰੀਡ ਬਰੂਡ ਪਾਸੇ ਓਕੇ ਆ ਜਾਵਾਂ।
ਮੈਂ ਜਮਾਂ ਸੌ ਪਰਸੈਂਟ ਆਈ।
ਸੋ ਵੀਰੋ, ਧਾਰਾਂ ਦੇਖ ਸਕਦੇ, ਧਾਰਾਂ ਪੇ ਮਾਰ ਕੇ ਦਿਖਾਉਂਦੇ ਪਏ ਕਿਉਂਕਿ ਤਾਜੀ ਹੁਣੀ ਸੂਈ ਹੈ ਇਹ। ਤੇ ਦੂਜੇ ਥਾਂ ਅੰਕਲ ਮਾਰ ਦਿਓ। ਤੇ ਬਾਕੀ ਥਣਾਂ ਦੇ ਵਿੱਚ ਸਪੇਸ ਦੇਖੋ ਯਾਰ, ਕਿਆ ਬਾਤ ਆ, ਪੂਰੀ ਨਜ਼ਾਰੇਦਾਰ ਬੈਠ ਤੁਹਾਨੂੰ ਅੱਜ ਆਪਾਂ ਦਿਖਾਉਂਦੇ ਪਏ ਹੈਗੇ ਜੀ।
ਐਨ ਚੀਚੀ ਵਰਗੀ ਮੋਟੀ ਆਉਂਦੀ ਹੈ ਜੀ ਧਾਰ।
ਤੇ ਬਸ ਕੱਲੀ ਜੇਰ ਰਹਿ ਗਈ ਪੈਣ ਵਾਲੀ ਸੂਈ ਨੂੰ, ਮਿੰਟ ਹੁਣ ਦਸ ਹੋ ਗਏ ਮੰਨ ਕੇ ਚੱਲੋ। ਬਸ ਠੀਕ ਆ, ਓਕੇ। ਅੰਕਲ ਤੋਰ ਕੇ ਗਿਰਾ ਕਢਾ ਦਿਓ ਇਹਦਾ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ ਤੇ ਮੂੰਹ ਮੱਥਾ ਜਿੰਦ ਜਾਨ ਕੁਆਲਿਟੀ ਤੇ ਬਾਕੀ ਲੇਵੇ ਦੇ ਵਿੱਚ ਸਪੇਸ ਵੇਖੋ ਥਣਾਂ ਦੇ ਵਿੱਚ ਆ। ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ ਕਰਮ ਵਾਲੀ ਦੇ। ਸੋ ਬਾਡੀ ਸਟਰਕਚਰ ਵਗੈਰਾ ਦੇਖੋ, ਹਵਾਨਾ ਵਗੈਰਾ। ਜਿਹੜੇ ਵੀ ਕਰਦੇ ਆ ਕਿਸੇ ਨੂੰ ਪੰਜਾਬ ਵਾਲੀ ਜਰਸੀ ਚਾਹੀਦੀ ਹੈ ਜਾਂ ਚੰਗੀ ਜਾਤ ਪਾਤ ਵਾਲੀ, ਸੋ ਵੀਰਾਂ ਨੇ ਦੱਸਿਆ ਟੈਸ਼ਨ ਦੇ ਸੀਮਨ ਦੀ ਆਪ ਆ ਗਈ, ਪੱਚੀ ਤੋਂ ਅਬੱਬ ਦੁੱਧ ਜਿਹੜੇ ਪਹਿਲੇ ਸੂਏ ਦਿੱਤਾ। ਮੂੰਹੋਂ ਦੰਦ ਪੱਟ ਕੇ ਲੈ ਕੇ ਜਾਇਓ, ਛੇ ਦੰਦ ਆ, ਦੂਜਾ ਸੂਆ ਹੁਣ ਸੂਈ ਆ। ਸੋ ਫੇਸ ਬਿਊਟੀ ਵਗੈਰਾ ਦੇਖੋ। ਜਿਹੜੇ ਕਹਿੰਦੇ ਬਰੀਡ ਤੇ ਕੰਮ ਕਰਨਾ, ਸਾਨੂੰ ਜਰਸੀ ਚੰਗੀ ਦਿਖਾਓ ਜਿਹੜੀ ਮੰਨ ਕੇ ਚਲੋ ਪ੍ਰੋਪਰ ਰਿਕਾਰਡ ਹੋਵੇ। ਸੋ ਤੁਹਾਨੂੰ ਅੱਜ ਆਪਾਂ ਪੂਰੇ ਚੰਗੇ ਲੈਵਲ ਵਾਲੀ ਜਰਸੀ ਦਿਖਾਤੀ। ਰੇਟ ਵੀ ਵੀਡੀਓ ਦੇ ਵਿੱਚ ਆ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਸੋ ਥਣਾਂ ਦੇ ਨਾਲ ਕਹਿੰਦਾ ਆਪਾਂ ਕੋਈ ਵੀਰ ਆ ਕੇ ਇਹ ਤਾਂ ਕੰਪੇਅਰ ਕਰ ਨਹੀਂ ਸਕਦਾ ਕਿ ਸਾਡੇ ਗਾਂ ਪਸੰਦ ਨਹੀਂ ਆਈ। ਸੋ ਰੇਟ ਤੁਸੀਂ ਆਪਣੇ ਮਰਜ਼ੀ ਦਾ ਲਾਉਣਾ ਗਾ। ਪਿੰਡ ਆ ਗਿਆ ਬਾਈਆਂ ਦਾ, ਜ਼ਿਲ੍ਹਾ ਪੈ ਗਿਆ ਫਰੀਦਕੋਟ। ਆਪਣਾ ਨੰਬਰ ਐਡਰੈਸ ਅੰਕਲ ਜੀ ਇੱਕ ਵਾਰੀ ਫੇਰ ਬੋਲ ਦਿਓ।
ਪਿੰਡ ਜੌਰ ਵਾਲਾ ਜੀ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਤੇ ਅਠਾਨਵੇਂ ਇਕਵੰਜਾ ਇਕਵੰਜਾ ਛੇ ਚੁਹੱਤਰ।
ਮੋਬਾਈਲ ਨੰਬਰ ਜੀ? ਜੀ। ਸੋ ਕਿਸੇ ਵੀਰ ਦੇ ਬੈਡ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।